ਮਿੱਤਰੋ, ਤੁਹਾਨੂੰ ਪਤਾ ਹੈ ਕਿਉਂ ਇਸ ਪਤੀ ਨੇ ਆਪਣੀ ਹੀ ਪਤਨੀ ਦਾ ਵਿਆਹ ਆਪਣੇ ਹੱਥੀਂ ਪਤਨੀ ਦੇ ਆਸ਼ਿਕ ਨਾਲ ਕਰ ਦਿੱਤਾ ਹੈ? ਹੁਣ ਤੁਸੀਂ ਇਹਦੇ ਬਾਰੇ ਆਪਣਾ ਵਿਚਾਰ ਜ਼ਰੂਰ ਲਿਖਿਓ ਕਿ ਇਸ ਨੇ ਸਹੀ ਕੀਤਾ ਹੈ ਜਾਂ ਗਲਤ ਕੀਤਾ ਹੈ। ਤੇ ਮੈਂ ਤੁਹਾਨੂੰ ਦੱਸਦਾ ਇਹਨੇ ਇੰਜ ਕੀਤਾ ਕਿਉਂ ਹੈ, ਅਸਲ ਕਾਰਨ ਕੀ ਹੈ, ਗਲਤ ਕੀਤਾ ਹੈ ਕਿ ਸਹੀ ਕੀਤਾ ਹੈ। ਵੇਖੋ, ਆਪੋ ਆਪਣੀ ਸੋਚ ਹੈ, ਆਪੋ ਆਪਣੀ ਵਿਚਾਰਧਾਰਾ ਹੈ ਤੇ ਆਪੋ ਆਪਣੀ ਪੜ੍ਹਾਈ ਲਿਖਾਈ ਤੇ ਬੁੱਧੀ ਦਾ ਲੈਵਲ ਹੈ। ਹਰ ਇੱਕ ਬੰਦੇ ਦੇ ਵਿਚਾਰ ਵੱਖਰੇ ਨੇ, ਪਰ ਆਪਾਂ ਇੱਥੇ ਗੱਲ ਕਰਨੀ ਹੈ। ਇਸ ਹਫਤੇ 9 ਵੱਡੀਆਂ ਖਬਰਾਂ ਆਈਆਂ ਨੇ ਪਤੀ ਪਤਨੀਆਂ ਦੇ ਕਾਂਡਾਂ ਦੀਆਂ, ਜਿਨ੍ਹਾਂ ਦੇ ਵਿੱਚੋਂ ਕੀ ਹੋਇਆ, 8 ਖਬਰਾਂ ਦੇ ਵਿੱਚ 6 ਖਬਰਾਂ ਐਸੀਆਂ ਨੇ ਜਿੱਥੇ ਪਤਨੀਆਂ ਨੇ ਵਿਆਹ ਤੋਂ ਬਾਅਦ ਆਪਣੇ ਆਸ਼ਕਾਂ ਦੇ ਨਾਲ ਮਿਲ ਕੇ ਤੇ ਆਪਣਾ ਪਤੀ ਦਾ ਕਤਲ ਕੀਤਾ ਹੈ ਵੱਖ-ਵੱਖ ਤਰੀਕਿਆਂ ਦੇ ਨਾਲ। ਆ ਮੇਰਠ ਵਾਲੀ ਘਟਨਾ ਤੁਸੀਂ ਸੁਣ ਲਈ ਹੋਣੀ ਹੈ, ਜਿੱਥੇ ਪਤਨੀ ਨੇ ਪਹਿਲਾਂ ਪ੍ਰੇਮ ਵਿਆਹ ਕਰਾਇਆ ਤੇ ਫਿਰ ਲਾਲਚ 'ਚ ਆ ਕੇ ਜਾਇਦਾਦ ਦੇ ਤੇ ਕਿਸੇ ਹੋਰ ਮੁੰਡੇ ਨਾਲ ਵਿਆਹ ਕਰਾਇਆ ਤੇ ਫਿਰ ਪਹਿਲਾਂ ਵਾਲੇ ਆਪਣੇ ਪਤੀ ਦਾ ਕਤਲ ਕਰਕੇ ਡਰਮ 'ਚ ਭਰਤਾ। ਇਸੇ ਤਰ੍ਹਾਂ ਹੋਰ ਕਿੰਨੀਆਂ ਸਾਰੀਆਂ ਖਬਰਾਂ ਤੁਸੀਂ ਸੁਣੀਆਂ ਨੇ, ਜਿੱਥੇ 2 ਥਾਵਾਂ ਤੇ ਪਤੀਆਂ ਨੇ ਆਪਣੀ ਪਤਨੀ ਮਾਰੀ ਹੈ ਤੇ 6 ਥਾਵਾਂ ਤੇ ਪਤਨੀਆਂ ਨੇ ਪਤੀ ਮਾਰਿਆ। ਪਰ ਇਹਨਾਂ ਚੋਂ ਇੱਕ ਘਟਨਾ ਆ ਐਸੀ ਹੈ ਜਿੱਥੇ ਪਤੀ ਨੇ ਆਪਣੇ ਹੱਥੀਂ ਆਪਣੀ ਘਰਵਾਲੀ ਦਾ ਵਿਆਹ ਉਸ ਦੇ ਆਸ਼ਿਕ ਨਾਲ ਕਰ ਦਿੱਤਾ। ਹੁਣ ਤੁਸੀਂ ਦੇਖੋ, ਬਹੁਤ ਸਾਰੇ ਲੋਕ ਕਹਿ ਰਹੇ ਨੇ ਇਹ ਨਮਰਦ ਬੰਦਾ, ਇਹਨੇ ਗਲਤ ਕੀਤਾ, ਲੈ ਇਹਦੇ 'ਚ ਅਣਖ ਹੀ ਹੈ ਨਹੀਂ, ਇਹਦੇ 'ਚ ਗੈਰਤ ਹੀ ਹੈ ਨਹੀਂ। ਵੇਖੋ, ਮੈਨੂੰ ਲੱਗਦਾ ਹੈ ਇਹਨੇ ਜੋ ਕੀਤਾ ਹੈ ਸਹੀ ਕੀਤਾ ਹੈ ਤੇ ਬਿਲਕੁਲ ਸਹੀ ਕੀਤਾ ਹੈ। ਦੇਖੋ ਕਹਾਣੀ ਕੀ ਸੀ। ਕਹਾਣੀ ਇਹ ਸੀ ਕਿ ਇਹਦੀ ਘਰਵਾਲੀ ਕਿਸੇ ਹੋਰ ਬੰਦੇ ਦੇ ਸੰਪਰਕ 'ਚ ਆ ਗਈ ਸੀ। ਵਿਆਹ ਤੋਂ ਬਾਅਦ 2 ਜਵਾਕ ਸੀ। ਜਦੋਂ ਇਸ ਬੰਦੇ ਨੂੰ ਪਤਾ ਲੱਗਿਆ ਕਿ ਮੇਰੀ ਘਰਵਾਲੀ ਪਿੰਡ ਦੇ ਹੀ ਕਿਸੇ ਹੋਰ ਬੰਦੇ ਦੇ ਨਾਲ ਅਟੈਚ ਹੋ ਗਈ ਹੈ, ਤਾਂ ਫਿਰ ਇਸ ਬੰਦੇ ਨੇ ਉਹਨੂੰ ਪਹਿਲਾਂ ਤਾਂ ਸਮਝਾਇਆ, ਉਹਨੂੰ ਕਿਹਾ ਵੀ ਦੇਖ ਇਹ ਠੀਕ ਨਹੀਂਗਾ, ਆਪਣੇ 2 ਬੱਚੇ ਨੇ ਤੇ ਤੂੰ ਇਹ ਕੰਮ ਛੱਡ ਦੇ। ਪਰ ਜਦੋਂ ਉਹਦੀ ਅਟੈਚਮੈਂਟ ਕਹਿ ਲਓ ਜਾਂ ਉਧਰੋਂ ਜ਼ਿਆਦਾ ਜੁੜ ਗਈ ਕਹਿ ਲਓ ਜਾਂ ਕੁਝ ਕਹਿ ਲਓ ਵੀ ਉਹਦੀ ਅਕਲ ਮਾਰੀ ਗਈ, ਉਹਦੀ ਮੱਤ ਮਾਰੀ ਗਈ, ਕੁਝ ਕਹਿ ਲਓ, ਉਹ ਔਰਤ ਜਦੋਂ ਪਿੱਛੇ ਨਹੀਂ ਮੁੜੀ ਤਾਂ ਫਿਰ ਇਸ ਬੰਦੇ ਕੋਲ 2 ਰਾਹ ਸੀ। ਜਾਂ ਤਾਂ ਦੂਜਿਆਂ ਸਾਰੇ ਕੇਸਾਂ ਵਾਂਗ ਇਹ ਵੀ ਆਪਦੀ ਘਰ ਵਾਲੀ ਨੂੰ ਕਿਸੇ ਤਰੀਕੇ ਨਾਲ ਮਾਰਦਾ ਜਾਂ ਉਹਦੇ ਨਾਲ ਉਹਦੇ ਆਸ਼ਿਕ ਨੂੰ ਮਾਰਦਾ ਤੇ ਉਹਨਾਂ ਨੂੰ ਮਾਰ ਕੇ ਫਿਰ ਆਪ ਵੀ ਜੇਲ੍ਹ ਚਲਿਆ ਜਾਂਦਾ ਤੇ ਆਪ ਜੇਲ੍ਹ 'ਚ ਸੜਦਾ ਰਹਿੰਦਾ ਤੇ 2 ਨਿਆਣੇ ਜਵਾਕ ਨੇ ਜਿਹੜੇ ਉਹ ਵੀ ਬਾਹਰ ਰੁਲ ਖੁੱਲ ਜਾਂਦੇ, ਬਰਬਾਦ ਹੋ ਜਾਂਦੇ, ਖਤਮ ਹੋ ਜਾਂਦੇ। ਇਹਦੇ ਕੋਲ ਇੱਕ ਤਾਂ ਰਾਹ ਇਹ ਸੀ ਤੇ ਦੂਜਾ ਰਾਹ ਸੀ ਜਿਹੜਾ ਉਹਨੇ ਅਪਣਾਇਆ, ਜਿਵੇਂ ਉਹਨੇ ਆਪਣੀ ਹੀ ਪਤਨੀ ਦਾ ਵਿਆਹ ਆਪ ਹੀ ਉਸ ਦੇ ਆਸ਼ਿਕ ਨਾਲ ਕਰ ਦਿੱਤਾ।
ਹੁਣ ਦੇਖੋ, ਮੈਨੂੰ ਇਹ ਲੱਗਦਾ ਹੈ, ਜੇ ਤਾਂ ਰੂੜੀਵਾਦੀ ਅਨਪੜ੍ਹ ਸੋਚ ਨਾਲ ਵੇਖੀਏ, ਉਹ ਜਿਹੜੀ ਪੁਰਾਤਨ ਸੋਚ ਆ, ਫਿਰ ਤਾਂ ਦੂਜੀ ਗੱਲ ਕਈ ਲੋਕਾਂ ਨੂੰ ਠੀਕ ਲੱਗਦੀ ਹੈ ਵੀ ਵੱਢ ਦਿੰਦਾ, ਮਾਰ ਦਿੰਦਾ, ਕਤਲ ਕਰ ਦਿੰਦਾ ਤੇ ਜੇਲ੍ਹ ਭੁਗਤ ਲੈਂਦਾ, ਫੇਰ ਕੀ ਸੀ, ਰੁੱਲ ਜਾਂਦਾ ਆਪ ਵੀ, ਜਵਾਕ ਵੀ ਰੋਲ ਦਿੰਦਾ। ਪਰ ਮੈਨੂੰ ਇਹ ਲੱਗਦਾ ਉਹਨੇ ਬਿਲਕੁਲ ਅਕਲਮੰਦੀ, ਸਮਝਦਾਰੀ ਤੇ ਜਿਹਨੂੰ ਆਪਾਂ ਇਨਸਾਨੀਅਤ ਕਹਿੰਦੇ ਆ, ਉਹ ਕੰਮ ਕੀਤਾ। ਸਮਝਾਇਆ, ਨਹੀਂ ਰੁਕੀ। ਉਹਨੇ ਵੇਖਿਆ ਵੀ ਇਹਦੀ ਵੀ ਆਪਦੀ ਜ਼ਿੰਦਗੀ ਹੈ ਯਾਰ, ਇਹਨੂੰ ਇੱਕ ਵਾਰ ਮਿਲੀ ਆ, ਇਹ ਆਪਦੇ ਹਿਸਾਬ ਨਾਲ ਜੀ ਲੇ, ਤੇ ਮੈਂ ਆਪਦੇ ਆਪ ਨੂੰ ਵੀ ਨਹੀਂ ਰੋਲਦਾ ਤੇ ਜਵਾਕਾਂ ਨੂੰ ਵੀ ਨਹੀਂ ਰੋਲਦਾ। ਤੇ ਫਿਰ ਉਹਨੇ ਇੱਕ ਤਰ੍ਹਾਂ ਮੈਨੂੰ ਇਹ ਲੱਗਦਾ ਉਹਨੇ ਸਹੀ ਫੈਸਲਾ ਲਿਆ। ਤੇ ਮੈਨੂੰ ਲੱਗਦਾ ਜੇ ਸਬਕ ਸਿਖਾਉਣਾ ਹੋਵੇ ਨਾ ਕਿਸੇ ਇਹੋ ਜਿਹੇ ਵਿਅਕਤੀ ਨੂੰ ਜਿਹਨੂੰ ਰੋਜ਼ ਨਵਾਂ ਨਵਾਂ ਬੰਦਾ ਸਹੀ ਲੱਗਦਾ ਹੈ ਵੀ ਆਹ ਨਹੀਂ ਸਹੀ, ਆਹ ਵੱਧ ਸਹੀ ਹੋਣਾ, ਆਹ ਵੱਧ ਸਹੀ ਹੋਣਾ, ਉਹਨੂੰ ਸਬਕ ਸਿਖਾਉਣ ਦਾ ਤਰੀਕਾ ਵੀ ਇਹ ਆ, ਉਹਦਾ ਖਹਿੜਾ ਛੱਡ ਦਿਓ, ਉਹਨੂੰ ਕਹੇ ਤੂੰ ਲੱਭ ਲਾ, ਫਿਰ ਉਹਨੂੰ ਚੈਲੰਜ ਵੀ ਕਰੋ, ਉਹਨੂੰ ਮਜਬੂਰ ਕਰੋ, ਉਹਦੀ ਅਣਖ ਦਾ ਸਵਾਲ ਬਣਾਓ ਵੀ ਕਰਾ ਇਸੇ ਨਾਲ। ਉਹਨੂੰ ਅਸਲੀ ਪਤਾ ਫੇਰ ਲੱਗਣਾ ਹੁੰਦਾ ਜਦੋਂ ਉਹ ਉਸ ਵਿਅਕਤੀ ਦੇ ਨਾਲ ਹਰ ਵੇਲੇ 24 ਘੰਟੇ ਰਹੂ, ਤੇ ਫੇਰ ਉਹਨੂੰ ਪਤਾ ਲੱਗੂ ਸ਼ਾਇਦ ਉਹ ਜਿਹੜਾ ਨਵਾਂ ਸਹੇੜਿਆ ਹੁੰਦਾ ਉਹ ਸ਼ਾਇਦ ਪਹਿਲਾਂ ਵਾਲੇ ਨਾਲੋਂ ਕਈ ਦਰਜੇ ਮਾੜਾ ਵੀ ਹੋ ਸਕਦਾ ਹੈ। ਤੇ ਅਸਲੀ ਪਤਾ ਉਹਨੂੰ ਫੇਰ ਲੱਗਣਾ ਹੁੰਦਾ ਜਦੋਂ ਉਹਦੇ ਨਾਲ ਉਹ ਰਹੂ, ਭਾਵੇਂ ਉਹ ਮੁੰਡਾ ਭਾਵੇਂ ਉਹ ਕੁੜੀ ਆ। ਤੇ ਕਈ ਵਾਰੀ ਜਿਹੜੇ ਇਹੋ ਜਿਹੇ ਕਈ ਮੁੰਡੇ ਕੁੜੀਆਂ ਹੁੰਦੇ ਆ ਜਿਨ੍ਹਾਂ ਨੂੰ ਐ ਹੁੰਦਾ ਵੀ ਚੱਲ ਆਪਾਂ 2-4 ਮਹੀਨੇ 6 ਮਹੀਨੇ ਚੋਲ ਮੋਲ ਜੇ ਕਰ ਲਈਏ, ਉਦੋਂ ਬਾਅਦ ਆਪਾਂ ਕਹਿ ਦਾਂਗੇ ਵੀ ਤੂੰ ਤਾਂ ਵਿਆਹੀ ਐ ਤੇ ਬਸ ਤੂੰ ਛੱਡ ਪਰਾਂ, ਤੇ 2-4 ਮਹੀਨੇ ਦੇ ਚੋਲ ਮੋਲ ਜੇ ਕਰਨ ਦਾ ਰਿਵਾਜ ਆ ਉਹ ਆਪਾਂ ਕਰ ਲਈਏ। ਤੇ ਸਵਾਦ ਉਦੋਂ ਆਉਂਦਾ ਜਦੋਂ ਬੰਦਾ ਅਗਲੇ ਦੇ ਪੱਲੇ ਹੀ ਪਾ ਦੇ ਵੀ ਜਾ ਫਿਰ ਤੂੰ ਇਸੇ ਨਾਲ ਹੀ ਰਹਿ। ਫਿਰ ਉਹ ਜਿਹੜਾ ਆਸ਼ਿਕ ਬਣਿਆ ਹੁੰਦਾ ਨਾ ਪ੍ਰੇਮੀ, ਉਹਨੂੰ ਵੀ ਪਤਾ ਫੇਰ ਹੀ ਲੱਗਦਾ ਵੀ ਆਹ ਕੀ ਹੋ ਗਿਆ ਯਾਰ। ਹੁਣ ਇਸ ਬੰਦੇ ਨੇ ਇੰਜ ਹੀ ਕੀਤਾ, ਜਦੋਂ ਇਹਨੇ ਸਮਝਾ ਲਿਆ ਬੁਝਾ ਲਿਆ, ਉਹ ਨਹੀਂ ਮੁੜੀ, ਫਿਰ ਇਹਨੇ ਪੰਚਾਇਤ ਇਕੱਠੀ ਕੀਤੀ ਹੈ ਔਰ ਕੋਰਟ 'ਚ ਜਾ ਕੇ ਉਹਨਾਂ ਨੂੰ ਕਿਹਾ ਵੀ ਦੇਖੋ ਜਦੋਂ ਤੁਸੀਂ ਹਟਦੇ ਨਹੀਂ ਤਾਂ ਫਿਰ ਵਿਆਹ ਕਰਾ ਕੇ ਦਿਖਾਓ। ਆਪਦੀ ਔਰਤ ਨੂੰ ਕਹਿੰਦਾ ਵੀ ਜੇ ਤੇਰਾ ਉਹ ਐਡਾ ਹੀ ਆਸ਼ਿਕ ਹੈ ਤਾਂ ਫਿਰ ਉਹਨੂੰ ਕਹਿ ਤੇਰੇ ਨਾਲ ਵਿਆਹ ਕਰਾਏ। ਉਹਨੇ ਕਹਿਤਾ, ਉਹਨੂੰ ਐ ਸੀ ਇਹ ਕਿਹੜਾ ਹੋਣਾ, ਨਾ ਇਹਨੇ ਕਰਾਉਣਾ ਨਾ ਇਹਦੇ ਘਰ ਵਾਲੇ ਨੇ ਕਰਾਉਣ ਦੇਣਾ। ਉਹ ਵੀ ਅੱਗੋਂ ਚਾਅ ਚਾਅ 'ਚ ਕਹਿੰਦਾ ਮੈਂ ਕਰਾ ਲੂੰਗਾ। ਉਹ ਪਤੀ ਨੇ ਫਿਰ ਦੇਰ ਹੀ ਨਹੀਂ ਲਾਈ, ਉਹਨੇ ਬੰਦੇ ਕੀਤੇ ਇਕੱਠੇ, ਆਪ ਉੱਤੇ ਫੁੱਲ ਛਿੜਕ ਛਿੜਕ ਕੇ ਉਹਨਾਂ ਦਾ ਵਿਆਹ ਕਰਾਤਾ। ਕਹਿੰਦਾ ਜਵਾਕ ਮੈਂ ਆਪੇ ਪਾਲ ਲੂੰਗਾ। ਮੈਨੂੰ ਤਾਂ ਲੱਗਦਾ ਅਸਲੀ ਮਰਦਪੁਣਾ ਇਹ ਆ ਵੀ ਜਵਾਕ ਮੈਂ ਆਪਦੀ ਹਿੰਮਤ ਨਾਲ ਆਪੇ ਪਾਲ ਲੂੰਗਾ, ਹੁਣ ਤੂੰ ਇਹਦੇ ਨਾਲ ਰਹਿ ਕੇ ਵਿਖਾ ਤੇ ਨਾਲੇ ਵਸ ਕੇ ਵਿਖਾ, ਤੇ ਪਰ ਹੁਣ ਇਹਦੇ ਨਾਲੋਂ ਪਾਸੇ ਨਾ ਝਾਕੀਂ। ਇਹ ਨਾ ਹੋਵੇ ਕਿ ਉਹ ਮੇਰਠ ਵਾਲੀ ਵਾਂਗੂ ਪਹਿਲਾਂ ਇੱਕ ਥਾਂ ਤੇ ਉਹਨੇ ਲਵ ਮੈਰਿਜ ਕਰਾਈ ਉਹ ਮੁਸਕਾਨ ਨੇ, ਤੇ ਫਿਰ ਉਹ ਇੱਕ ਜਿਹੜਾ ਇੱਥੇ ਵਾਲਾਂ ਜਿਹੇ ਵਾਲਾ ਉਹ ਦੂਜਾ ਉਹਨੂੰ ਦਿਸ ਗਿਆ ਤੇ ਫਿਰ ਉਧਰ ਨੂੰ ਉੱਲਰ ਗਈ। ਤੇ ਫਿਰ ਇਹੋ ਜਿਹੇ ਜਿਹੜੇ ਦਿਮਾਗ ਨੇ ਨਾ, ਉਹ ਕਿਤੇ ਖੜਦੇ ਖੁੜਦੇ ਨਹੀਂ ਹੁੰਦੇ। ਉਹਨਾਂ ਦੀ ਸੰਤੁਸ਼ਟੀ ਸੰਤੁਸ਼ਟੀ ਨਹੀਂ ਹੁੰਦੀ ਹੁੰਦੀ। ਉਹਨਾਂ ਨੂੰ ਹਰ ਚੀਜ਼ ਪੱਖੋਂ ਹੀ, ਪੈਸੇ, ਧਨ, ਜਾਇਦਾਦ ਪੱਖੋਂ, ਸ਼ਕਲਾਂ ਪੱਖੋਂ ਉਹਨਾਂ ਨੂੰ ਟਿਕਾਓ ਨਹੀਂ ਆਉਂਦਾ। ਉਹਨਾਂ ਨੂੰ ਲੱਗਦਾ ਆਹ ਇਦੂੰ ਚੰਗਾ, ਉਹ ਉਦੂੰ ਚੰਗਾ, ਉਹ ਉਦੂੰ ਚੰਗਾ। ਉਹ ਟਿਕਦੇ ਨਹੀਂ ਹੁੰਦੇ। ਤਾਂ ਫਿਰ ਆ ਮੈਨੂੰ ਲੱਗਦਾ ਇਹਨੇ ਵਧੀਆ ਕੀਤਾ। ਹੁਣ ਇੱਕ ਕੇਸ ਇਹਨੀਂ ਦਿਨੀਂ ਵਾਪਰਿਆ ਯੂਪੀ ਦੇ ਔਰੱਗਿਆ ਦੇ ਵਿੱਚ। ਉੱਥੇ ਅਜੇ 15 ਦਿਨ ਵਿਆਹ ਨੂੰ ਹੋਏ ਸੀ ਤੇ ਔਰਤ ਨੇ ਵਿਆਹ ਤਾਂ ਕਰਾ ਲਿਆ। ਪਹਿਲਾਂ ਤੋਂ ਉਹਦਾ ਚੱਕਰ ਚੱਲਦਾ ਸੀ, 4 ਸਾਲਾਂ ਤੋਂ ਕਿਤੇ ਉਹਦਾ ਪ੍ਰੇਮ ਕਹਿ ਲਓ, ਇਸ਼ਕ ਕਹਿ ਲਓ ਜਾਂ ਕੁਛ ਕਹਿ ਲਓ, ਚੱਲਦਾ ਸੀ। ਚਾਹੁੰਦੀ ਤੇ ਉਹ ਪਹਿਲਾਂ ਵਾਲੇ ਆਸ਼ਕ ਨਾਲ ਭੱਜ ਕੇ ਕੋਰਟ ਮੈਰਿਜ ਕਰਾ ਸਕਦੀ ਸੀ ਅਦਾਲਤ 'ਚ, ਕੋਰਟ ਕਹਿੰਦਾ ਕਰਾਓ। ਪਰ ਉਹਨਾਂ ਨੇ ਤਰੀਕਾ ਨਵਾਂ ਕੱਢਿਆ। ਜਿੱਥੇ ਉਹ ਮੰਗੀ ਸੀ, ਉਹ ਮੁੰਡੇ ਕੋਲ ਪੈਸੇ ਵਾਹਵਾ ਸੀ। ਉਹਨਾਂ ਨੇ ਤਰੀਕਾ ਇਹ ਕੱਢਿਆ ਵੀ ਤੂੰ ਇੱਕ ਵਾਰ ਵਿਆਹ ਕਰਾ ਲਾ, ਉਹਦੇ ਕੋਲ ਧਨ ਵਾਹਵਾ, ਤੇ ਇੱਕ ਵਾਰ ਵਿਆਹ ਕਰਾ ਕੇ ਤੇ ਉਹਦਾ ਧਨ ਤੇਰੇ ਨਾਲ ਜੁੜ ਜਾਏਗਾ ਤੇ ਫਿਰ ਕੁਛ ਨਾ ਕੁਛ ਤਾਂ ਲੈ ਕੇ ਆਏਂਗੀ। ਤੇ ਇਸ ਚੱਕਰ 'ਚ ਉਹਨੇ ਵਿਆਹ ਕਰਾ ਲਿਆ। 15 ਦਿਨਾਂ ਬਾਅਦ ਉਹਨੇ ਆਪਣੇ ਘਰ ਵਾਲੇ ਨੂੰ ਜਿਹੜੇ ਪੈਸੇ 1 ਲੱਖ ਰੁਪਈਆ ਵਿਆਹ ਵਾਲੇ ਪਹਿਲੇ ਦਿਨ ਉਹਨੇ ਆਪਣੀ ਘਰ ਵਾਲੀ ਨੂੰ ਮੂੰਹ ਦਿਖਾਈ ਦਿੱਤਾ ਸੀ, ਕਿਉਂਕਿ ਚੰਗੀ ਫੈਮਿਲੀ ਚੋਂ ਸੀ ਉਹ, ਤਾਂ ਉਸੇ ਪੈਸੇ ਦੀ ਸੁਪਾਰੀ ਦੇ ਕੇ ਕਿਸੇ ਮਾਰਨ ਵਾਲੇ ਨੂੰ ਤੇ ਉਹਨੇ ਆਪਣੇ ਘਰ ਵਾਲੇ ਦਾ ਆਪਣੇ ਆਸ਼ਕ ਦੇ ਨਾਲ ਮਿਲ ਕੇ ਕਤਲ ਕਰਵਾਇਆ। ਫੜੇ ਤਾਂ ਜਾਣਾ ਹੀ ਹੁੰਦਾ, ਬਾਅਦ ਚ ਫੜੇ ਗਏ। ਹੁਣ ਦੋਨੇ ਜੇਲ੍ਹ ਚ ਗਏ। ਇੱਕ ਤਾਂ ਤਰੀਕਾ ਇਹ ਹੋ ਗਿਆ ਤੇ ਇੱਕ ਆ ਜਿਹਨੇ ਆਪਦੀ ਘਰ ਵਾਲੀ ਦਾ ਆਪੇ ਹੀ ਵਿਆਹ ਕਰਾਤਾ, ਇੱਕ ਤਰੀਕਾ ਇਹ ਹੋ ਗਿਆ। ਹੁਣ ਤੁਸੀਂ ਥੋੜ੍ਹੀ ਜਿਹੀ ਅਕਲ ਨਾਲ ਸੋਚਿਓ, ਥੋੜ੍ਹੀ ਜਿਹੀ ਬੁੱਧੀ ਨਾਲ ਸੋਚਿਓ, ਕਿਹੜਾ ਤਰੀਕਾ ਠੀਕ ਹੈ? ਹੁਣ ਭਾਵੇਂ ਕੋਈ ਆਖੀ ਜਾਵੇ, ਨਹੀਂ ਨਹੀਂ, ਅਣਖ ਗੈਰਤ, ਅਣਖ ਗੈਰਤ ਇਸੇ ਗੱਲ 'ਚ ਨਹੀਂ ਹੁੰਦੀ ਵੀ ਵੱਢ ਦਿਓ, ਮਾਰ ਦਿਓ। ਅਣਖ ਗੈਰਤ ਤੇ ਜਿਗਰਾ ਇਸ ਗੱਲ 'ਚ ਵੀ ਹੁੰਦਾ ਵੀ ਜਾ ਜਿੱਥੇ ਤੇਰਾ ਜੀ ਕਰਦਾ ਤੂੰ ਜੀ ਲਾ ਤੇ ਤੈਨੂੰ ਮੈਂ ਜੀ ਕੇ ਵਿਖਾਊਂਗਾ। ਆਹ ਵੀ ਇੱਕ ਅਣਖ ਗੈਰਤ ਜਿਗਰਾ ਹੁੰਦਾ ਨਾ, ਇਹ ਅਪਣਾ ਲੈਣਾ ਚਾਹੀਦਾ। ਕਈ ਵਾਰ ਮੱਛੀਆਂ ਪੱਥਰ ਚੱਟ ਕੇ ਨਾ ਬਾਅਦ 'ਚ ਐਸਾ ਪਛਤਾਉਂਦੀਆਂ ਨੇ, ਐਸਾ ਪਛਤਾਉਂਦੀਆਂ ਨੇ, ਤੇ ਫੇਰ ਜਿਹੜਾ ਬੰਦੇ ਨੂੰ ਆਪਣੇ ਆਪ ਤੇ ਮਾਣ ਮਹਿਸੂਸ ਹੋ ਸਕਦਾ ਵੀ ਹੁਣ ਸੁਣਾ, ਹੁਣ ਲੈ ਲਿਆ ਸਵਾਦ, ਬਹੁਤਾ ਖਾਂਦੀ ਥੋੜ੍ਹਿਓਂ ਵੀ ਜਾਂਦੀ, ਇਹ ਸਥਿਤੀ ਕਈ ਵਾਰ ਬਣ ਜਾਂਦੀ ਹੁੰਦੀ ਆ। ਤਾਂ ਇਸ ਮਾਮਲੇ ਦੇ ਵਿੱਚ ਮੈਨੂੰ ਲੱਗਦਾ ਉਹਨੇ ਠੀਕ ਕੀਤਾ। ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਭੈਣਾਂ ਭਰਾ ਅੱਜ ਇਹ ਸਮਝਦੇ ਨੇ ਵੀ ਸ਼ਾਇਦ ਇਹਨੇ ਗਲਤ ਕੀਤਾ, ਮੈਂ ਦਾਅਵਾ ਕਰਦਾ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਦੇ ਧੀ ਪੁੱਤ ਨੇ ਐਦਾਂ ਵੱਢਣ ਮਾਰਨ ਟੁੱਕਣ ਵਾਲੇ ਪਾਸੇ ਨਹੀਂ ਜਾਇਆ ਕਰਨਾ। ਵੇਖੋ, ਜਿਵੇਂ ਜਿਵੇਂ ਸਮਝ ਤੇ ਅਕਲ ਵਧ ਰਹੀ ਆ, ਹੁਣ ਜੇਕਰ ਹਵਾ 'ਚ ਗੱਲਾਂ ਠੋਕਣੀਆਂ ਹੋਣ ਤੇ ਆਪਾਂ ਕਹਿ ਦਿੰਨੇ ਆਂ, ਉਹ ਪੁਰਾਣੇ ਬਜ਼ੁਰਗ ਬੜੇ ਸਿਆਣੇ ਹੁੰਦੇ ਸੀ। ਉਹ ਭਰਾਵੋ ਨਹੀਂ, ਜਿਹੜੇ ਸਾਰੀ ਉਮਰ ਹਨੇਰੇ 'ਚ ਹੀ ਬੈਠੇ ਰਹੇ ਸਾਰੀਆਂ ਰਾਤਾਂ, ਜਿਨ੍ਹਾਂ ਤੋਂ ਰੋਸ਼ਨੀ ਦੀ ਕਾਢ ਵੀ ਨਹੀਂ ਕੱਢੀ ਗਈ, ਦੀਵਾ ਹੀ ਬਾਲ ਕੇ ਬੈਠੇ ਰਹੇ, ਜਿਨ੍ਹਾਂ ਕੋਲ ਗੱਲ ਕਰਨ ਦਾ ਵੀ ਕੋਈ ਅੱਜ ਵਰਗਾ ਸਾਧਨ ਨਹੀਂ ਸੀ, ਆਵਾਜਾਈ ਦੇ ਸਾਧਨ ਨਹੀਂ ਉਹ ਬਣਾ ਸਕੇ, ਮਤਲਬ ਕੁਝ ਵੀ ਨਹੀਂ ਸੀ ਅੱਜ ਵਰਗਾ, ਉਹ ਜ਼ਮਾਨੇ ਦੇ ਲੋਕ ਕੋਈ ਅੱਜ ਵਾਲਿਆਂ ਨਾਲੋਂ ਸਿਆਣੇ ਨਹੀਂ ਹੈਗੇ। ਜਿਵੇਂ ਜਿਵੇਂ ਜ਼ਮਾਨਾ ਤਰੱਕੀ ਕਰਦਾ, ਅਕਲ ਤੇ ਸੋਚ ਸਮਝ ਵੀ ਤਰੱਕੀ ਕਰ ਰਹੀ ਹੈ। ਤੇ ਆਉਣ ਵਾਲੇ ਟਾਈਮ 'ਚ ਬੱਚਿਆਂ ਨੇ, ਔਲਾਦਾਂ ਨੇ ਜ਼ਿੰਦਗੀ ਜਿਉਣ ਨੂੰ ਤਰਜੀਹ ਦੇਣੀ ਹੈ, ਮਰਨ ਨੂੰ ਨਹੀਂ। ਵੇਖ ਲਓ ਤੁਸੀਂ, ਹੁਣ ਫੋਰਨ ਹੈ, ਜਿਹੜੇ ਦੇਸ਼ ਆਪਣੇ ਨਾਲੋਂ 200-300 ਸਾਲ ਅੱਗੇ ਜਾ ਰਹੇ ਨੇ, ਜਿੱਥੇ ਆਪਾਂ ਅੱਜ ਆਂ, ਜਿੱਥੇ ਉਹ ਅੱਜ ਨੇ, ਉੱਥੇ ਆਪਾਂ 200-300 ਸਾਲਾਂ ਨੂੰ ਅਜੇ ਜਾਣਾ। ਉਹਨਾਂ ਦੇਸ਼ਾਂ 'ਚ ਇਹਨਾਂ ਗੱਲਾਂ ਤੇ ਵੱਢ ਟੁੱਕ ਮਾਰ ਨਹੀਂ ਹੁੰਦੀ। ਉਹ ਕਹਿੰਦੇ ਨੇ ਵੀ ਦੇਖ, ਤੈਨੂੰ ਮੈਂ ਨਹੀਂ ਚੰਗਾ ਲੱਗਦਾ, ਜਾਂ ਔਰਤ, ਤੈਨੂੰ ਮੈਂ ਨਹੀਂ ਵਧੀਆ ਲੱਗਦੀ, ਚੱਲ ਠੀਕ ਆ, ਤੂੰ ਲੱਭ ਲਾ, ਇੰਨਾ ਦੁਨੀਆ ਦਾ ਮੇਲਾ ਪਿਆ, ਤੂੰ ਯੂਸਫ ਲੱਭ ਲਾ ਜਿਹੜਾ ਲੱਭਣਾ, ਤੇ ਜਿਹੋ ਜਿਹੀ ਮੈਨੂੰ ਲੱਭੀ। ਤੇ ਜਾਂ ਔਰਤ ਕਹਿ ਦਿੰਦੀ ਵੀ ਤੂੰ ਲੱਭ ਲਾ ਜਿਹੜੀ ਤੂੰ ਸਾਹਿਬਾਂ ਹੀਰ ਲੱਭਣੀ ਆ, ਤੇ ਜਿਹੋ ਜਿਹਾ ਮੈਨੂੰ ਲੱਭਾ ਮੈਂ ਵੀ ਲੱਭ ਲੂੰ, ਜੇ ਨਾ ਲੱਭਾ ਤੇ ਐਂ ਹੀ ਸਹੀ। ਪਰ ਇਹ ਜਿਹੜੀ ਤ੍ਰਿਸ਼ਨਾ ਹੈ, ਇਹ ਬੰਦੇ ਨੂੰ ਟਿਕਣ ਨਹੀਂ ਦਿੰਦੀ। ਇਹ ਤ੍ਰਿਸ਼ਨਾ, ਇਹ ਲਾਲਚ, ਇਹ ਸਵਾਰਥ, ਇਹ ਚਾਹੇ ਧਨ ਪੂੰਜੀ ਪੈਸੇ ਦਾ ਬਣ ਜੇ ਤੇ ਚਾਹੇ ਨਵੀਆਂ ਨਵੀਆਂ ਸ਼ਕਲਾਂ ਦਾ ਬਣ ਜੇ, ਇਹ ਚੰਦਰਾ ਨਹੀਂ ਟਿਕਣ ਦਿੰਦਾ ਹੁੰਦਾ। ਔਰ ਆਜ਼ਾਦੀ ਹੋਣੀ ਚਾਹੀਦੀ ਹੈ। ਮੈਨੂੰ ਲੱਗਦਾ ਬੰਦੇ ਨੇ ਸਹੀ ਫੈਸਲਾ ਲਿਆ। ਉਹ ਔਰਤ ਥੋੜ੍ਹੇ ਟਾਈਮ ਤੱਕ ਪਛਤਾਊਗੀ ਲਾਜ਼ਮੀ, ਕਿਉਂਕਿ ਮੈਂ ਗੱਲ ਦਾਅਵੇ ਨਾਲ ਕਹਿ ਸਕਦਾ, ਜਿਹੜਾ ਬੰਦਾ ਇੰਨੇ ਜਿਗਰੇ ਵਾਲਾ, ਇੰਨੀ ਸਮਝ ਵਾਲਾ, ਇੰਨੀ ਸਹਿਣਸ਼ੀਲਤਾ ਵਾਲਾ ਹੈ ਵੀ ਉਹਨੇ ਵੱਢਣ ਟੁੱਕਣ ਮਾਰਨ ਕੁੱਟਣ ਦੀ ਬਜਾਏ ਉਹਨੇ ਵਿਆਹ ਕਰਾ ਦਿੱਤਾ ਉਹਦੇ ਆਸ਼ਿਕ ਨਾਲ, ਉਹ ਬੰਦੇ ਵਰਗਾ ਬੰਦਾ ਉਸ ਔਰਤ ਨੂੰ ਨਹੀਂ ਲੱਭਣਾ। ਛਿੱਤਰ ਥੱਲੇ ਰੱਖਣ ਨਾਲ ਲੱਭ ਜੂ, ਹੋਰ ਬੜਾ ਕੁਛ ਲੱਭ ਜੂ। ਇੰਡੀਆ 'ਚ ਤਾਂ ਔਰਤਾਂ ਵਿਚਾਰੀਆਂ ਨੂੰ ਐ ਰੱਖਿਆ ਜਾਂਦਾ, ਪਰ ਇਸ ਤਰ੍ਹਾਂ ਦਾ ਬੰਦਾ ਉਹਨੂੰ ਸ਼ਾਇਦ ਨਾ ਲੱਭੇ ਤੇ ਸ਼ਾਇਦ ਉਹ ਹੋਰ 2 ਸਾਲਾਂ ਤੱਕ ਪਛਤਾਏ ਬੁਰੀ ਤਰ੍ਹਾਂ ਤੇ ਸ਼ਾਇਦ ਵਾਪਸ ਆਉਣ ਦੀ ਕੋਸ਼ਿਸ਼ ਵੀ ਕਰੇ। ਪਰ ਅੱਜ ਦੀ ਘੜੀ ਉਸ ਔਰਤ ਦਾ ਜਿੱਦਾਂ ਦਿਮਾਗ ਉਧਰ ਚੱਕਿਆ ਪਿਆ, ਮੈਂ ਬੜੇ ਵੇਖੇ ਨੇ ਕੇਸ। ਇੱਥੇ ਨਾ ਸ਼ਕਲਾਂ ਤੇ ਜਾਇਦਾਦਾਂ, ਇਹ ਦੋ ਚੀਜ਼ਾਂ ਨੇ ਜਿਹੜੀਆਂ ਬੰਦੇ ਨੂੰ ਖਰਾਬ ਕਰਦੀਆਂ ਨੇ। ਤੇ ਮਤਲਬ ਜਿਹੜੀ ਤ੍ਰਿਸ਼ਨਾ ਬਣ ਜੇ, ਟਿਕਣ ਨਹੀਂ ਦਿੰਦੀ ਹੁੰਦੀ। ਬੜੇ ਕੇਸਾਂ 'ਚ ਆਪਾਂ ਤੁਸੀਂ ਵੀ ਦੇਖਿਆ ਹੋਣਾ, ਦੇਖਦੇ ਹਾਂ। ਸੋ ਮੈਨੂੰ ਤਾਂ ਲੱਗਦਾ ਯਾਰੋ ਵੀ ਇਸ ਬੰਦੇ ਨੇ ਫੈਸਲਾ ਸਹੀ ਲਿਆ। ਜਿਹੜੇ ਵੱਢ ਟੁੱਕ ਕੇ ਮਾਰ ਕੇ, ਇੱਕ ਜਣੇ ਨੂੰ ਮਾਰ ਕੇ ਖਤਮ ਕਰ ਦਿੰਦੇ ਨੇ, ਆਪ ਜੇਲ੍ਹ 'ਚ ਚਲੇ ਜਾਂਦੇ ਨੇ, ਜਵਾਕ ਰੁੱਲ ਜਾਂਦੇ ਨੇ। ਆ ਮੇਰਠ ਵਾਲੇ ਕੇਸ 'ਚ ਜਿੱਥੇ ਔਰਤ ਨੇ ਮਤਲਬ ਆਪਦੇ ਪ੍ਰੇਮੀ ਨਾਲ ਮਿਲ ਕੇ ਤੇ ਆਪਦਾ ਘਰ ਵਾਲਾ ਮਾਰਿਆ, ਉਹਨਾਂ ਦੀ ਵੀ 5 ਸਾਲ ਦੀ ਬੱਚੀ ਸੀ, ਉਹ ਰੁਲੇਗੀ ਹੁਣ, ਖਤਮ, ਉਹਦੀ ਜ਼ਿੰਦਗੀ ਵੀ ਖਤਮ, ਤੇ ਉਹ ਜਿਹੜੇ ਕਤਲ ਦੇ ਕੇਸ 'ਚ ਜੇਲ੍ਹ ਗਏ ਉਹਨਾਂ ਦੀ ਜ਼ਿੰਦਗੀ ਵੀ ਖਤਮ, ਤੇ ਜਿਹਨੂੰ ਮਾਰਤਾ ਉਹਦੀ ਵੀ ਖਤਮ। ਮੈਨੂੰ ਲੱਗਦਾ ਯਾਰ ਇਹ ਤਰੀਕਾ ਠੀਕ ਨਹੀਂਗਾ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖ ਸਕਦੇ ਹੋ। ਬਹੁਤ ਮਿਹਰਬਾਨੀ, ਸ਼ੁਕਰੀਆ।